ਉਸਤਾਦ ਨੇ ਗਾਹਕ ਦੀ ਕੱਟੀ ਸੀ, ਹੁਣ 20,000 ਦੀ ਕੱਟ ਲਾ ਮੇਰੀ।
ਰਾਜਾ ਸਾਹਿਬ ਜੀ ਦਾ ਬੜਾ ਉੱਚਾ ਤੇ ਸੁੱਚਾ ਜੀਵਨ ਹੈ। ਰਾਜਾ ਸਾਹਿਬ ਜੀ ਦਾ ਜਨਮ ਪਿੰਡ ਬੱਲੋਵਾਲ ਨਾਨਕੇ ਘਰ ਸੰਨ 1862 ਨੂੰ ਹੋਇਆ। ਰਾਜਾ ਸਾਹਿਬ ਜੀ ਦਾ ਜੱਦੀ ਪਿੰਡ ਮੰਨਣਹਾਣਾ, ਜ਼ਿਲ੍ਹਾ ਹੁਸ਼ਿਆਰਪੁਰ। ਸ਼੍ਰੀ ਰਾਜਾ ਸਾਹਿਬ ਜੀ ਦੇ ਪਿਤਾ ਮੰਗਲ ਦਾਸ ਜੀ ਅਤੇ ਮਾਤਾ ਸਾਹਿਬ ਦੇਈ ਜੀ ਸਨ। ਰਾਜਾ ਸਾਹਿਬ ਜੀ ਨੇ ਪਿੰਡ ਮੂਸਾਪੁਰ ਵਿਖੇ ਮੌਲਵੀ ਸ਼ਾਹ ਦੀਨ ਕੋਲੋਂ ਵਿੱਦਿਆ ਪ੍ਰਾਪਤ ਕੀਤੀ। ਰਾਜਾ ਸਾਹਿਬ ਜੀ 14 ਸਾਲ ਦੀ ਉਮਰ ਵਿੱਚ ਪਿੰਡ ਮਹਿਰਪੁਰ ਵਿਖੇ ਸੰਤ ਗੰਗਾ ਦਾਸ ਜੀ ਦੇ ਡੇਰੇ ਵਿੱਚ ਸੰਤਾਂ ਦੀ ਮੰਡਲੀ ਵਿੱਚ ਨਾਲ ਆ ਗਏ। ਫਿਰ ਅੱਗੇ ਪਿੰਡ ਝਿੰਜੜਾ ਵਿਖੇ ਬਾਬਾ ਜਾਵਰ ਸਿੰਘ ਜੀ ਨਾਲ ਮਿਲਾਪ ਹੋਇਆ। ਬਚਪਨ ਤੋਂ ਹੀ ਪਰਮਾਤਮਾ ਦੇ ਪ੍ਰੇਮ ਦੀ ਚੇਟ ਲੱਗੀ ਹੋਈ ਸੀ। ਬਾਬਾ ਜਵਾਹਰ ਸਿੰਘ ਜੀ ਦੇ ਦਰਸਾਏ ਹੋਏ ਮਾਰਗ 'ਤੇ ਚੱਲ ਕੇ ਪਰਮਾਤਮਾ ਨਾਲ ਇੱਕ ਮਿੱਕ ਹੋ ਗਏ। ਜਿੱਥੇ ਰਾਜਾ ਸਾਹਿਬ ਜੀ ਨੇ ਨਾਨਕਿਆਂ ਨੂੰ ਤਾਰਿਆ, ਦਾਦਕਿਆਂ ਨੂੰ ਤਾਰਿਆ, ਉੱਥੇ ਪਿੰਡ ਦੇ ਰਹਿ ਪਏ ਵਿੱਚ ਗੁਰਦੁਆਰਾ ਤਖਤ ਸਾਹਿਬ ਤਮੀਰ ਕਰਵਾਇਆ। ਪਿੰਡ ਝਿੰਜੜਾ ਵਿਖੇ ਪਿੰਡ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਉਸਾਰਿਆ। ਪਿੰਡ ਗੁਨਾਚੌਰ ਵਿਖੇ ਗੁਰਦੁਆਰਾ ਸਰੋਵਰ ਸਾਹਿਬ ਉਸਾਰਿਆ। ਪਿੰਡ ਰਸੋਲਾ ਦੀ ਧਰਤੀ 'ਤੇ ਗੁਰਦੁਆਰਾ ਮੰਜੀ ਸਾਹਿਬ ਉਸਾਰਿਆ। ਪਿੰਡ ਸੁੱਜੋਂ ਦੀ ਧਰਤੀ 'ਤੇ ਗੁਰਦੁਆਰਾ ਬੰਗਲਾ ਸਾਹਿਬ ਜੀ ਸਾਜਨਾ ਕੀਤੀ। ਪਿੰਡ ਰਾਜਾ ਸਾਹਿਬ ਮਾਰਗ ਮਜਾਰਾ ਵਿਖੇ ਸੰਨ 1916 ਵਿਖੇ ਰੋਸੋਖਾਨਾ ਸਾਹਿਬ ਜੀ ਦੀ ਰਚਨਾ ਕਰਕੇ ਮਾਨ ਦਿੱਤਾ। ਇਸ ਨਗਰ ਵਿੱਚ ਰਾਜਾ ਸਾਹਿਬ ਜੀ ਦਾ ਮਜ਼ਾਰਾ ਕਰਕੇ ਸਾਰੀ ਦੁਨੀਆ ਵਿੱਚ ਜਾਣਿਆ ਜਾਂਦਾ ਹੈ। ਸੰਨ 1903 ਵਿੱਚ ਆਪ ਜੀ ਨੇ ਮਹਾਨ ਰਚਨਾ ਭਗਵਾਨ ਬਿਲਾਸ ਰਚੀ। ਤੁਸੀਂ ਇਸ ਦੇ ਨਾਮ ਤੋਂ ਸਮਝ ਸਕਦੇ ਹੋ ਕਿ ਜਿਹੜੇ ਉਹਦੇ ਨਾਲ ਰਹਿੰਦੇ ਨੇ, ਉਹਦੇ ਹੁੰਦੇ ਹਨ, ਗੱਲ ਕਰ ਸਕਦੇ ਹਨ। ਜਿਸ ਪਰਮਾਤਮਾ ਦੀ ਉਸਤਤ, ਗੁਰੂ ਦੀ ਮਹੱਤਤਾ ਅਤੇ ਪਰਮਾਤਮਾ ਇੱਕ ਦਾ ਸੰਦੇਸ਼ ਦਿੱਤਾ। ਮਨੁੱਖ ਨੂੰ ਚੰਗਾ ਜੀਵਨ ਜਿਊਣ ਦੀ ਰਚਨਾ ਦੱਸੀ, ਵਹਿਮਾਂ ਭਰਮਾਂ ਦਾ ਖੰਡਨ ਕੀਤਾ। ਰਾਜਾ ਸਾਹਿਬ ਜੀ ਦੀ ਇਸ ਹੱਥ ਲਿਖਤ ਨੂੰ, ਮਹਾਨ ਰਚਨਾ ਨੂੰ ਸਭ ਨੂੰ ਪੜ੍ਹਨਾ ਚਾਹੀਦਾ ਹੈ। ਸੰਨ 1907 ਵਿੱਚ ਰਾਜਾ ਸਾਹਿਬ ਜੀ ਦਾ ਮਿਲਾਪ ਪਟਿਆਲੇ ਵਾਲੇ ਬਾਬਾ ਸਾਹਿਬ ਦਾਸ ਜੀ ਨਾਲ ਹੋਇਆ। 30 ਅਗਸਤ ਸੰਨ 1940 ਨੂੰ ਰਾਜਾ ਸਾਹਿਬ ਜੀ ਦਾ ਮਜਾਰਾ ਵਿਖੇ ਆਪ ਜੀ ਜੋਤੀ ਜੋਤ ਸਮਾਜੇ। 17 ਭਾਦਰੋਂ ਸੰਨ 1940 ਨੂੰ ਗੁਰਦੁਆਰਾ ਸਾਹਿਬ ਰਾਜਾ ਸਾਹਿਬ ਰੋਸਲਖਾਨਾ ਵਿਖੇ ਆਪ ਜੀ ਦਾ ਸਤਿਕਾਰ ਕੀਤਾ ਗਿਆ, ਜਿਸ ਥਾਂ 'ਤੇ ਸੁੰਦਰ ਆਲੀਸ਼ਾਨ ਦਰਬਾਰ ਸਾਹਿਬ ਦੀ ਸਥਾਪਨਾ ਕੀਤੀ ਗਈ ਹੈ। ਰਾਜਾ ਸਾਹਿਬ ਜੀ ਨੇ ਆਪਣੀ ਕੋਈ ਵੀ ਤਸਵੀਰ ਨਹੀਂ ਖਿਚਵਾਈ। ਆਪ ਜੀ ਦਾ ਕੋਈ ਵੀ ਤਸਵੀਰ ਨਹੀਂ ਹੈ। 78 ਸਾਲ ਵਿੱਚ ਆਪ ਜੀ ਅਰਜਾ ਸੁਆਸ ਸੁਆਸ ਪਰਮਾਤਮਾ ਦਾ ਨਾਮ ਜਪਦੇ ਅਤੇ ਦੂਜਿਆਂ ਨੂੰ ਜਪਾਉਂਦੇ ਹੋਏ ਅਨੇਕਾਂ ਹੀ ਪਰਉਪਕਾਰ ਕਰਦੇ ਕੀਤੇ ਹੋਏ ਕੰਮ। ਜੈ ਰਾਜਾ ਸਾਹਿਬ ਦੀ। ਧੰਨ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ।